ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ। ਇਸ ਵੀਰ ਤੋਂ ਹੀ ਜਿਹੜੇ ਇਸ ਗ੍ਰਾਮ ਸ਼ਾਇਦ ਹਨ। ਮੈਂ ਅੱਜ ਆਇਆ ਹੀ ਆ ਮੈਂ ਤੇ ਅੱਜ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ। ਠੀਕ ਨਹੀਂ। ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ। ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਨ। ਦਾ ਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਨਹੀਂ। ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪਏ ਸੀਗੇ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤੇ ਚੱਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਣੀਆਂ ਤਾਂ ਕੋਹਰਾ ਦਿਨ ਮਾਨਕੇ ਤੇ ਮਾਨਕੇ ਚਲਦੇ ਹੋ 212 ਦੀ ਦੋ ਰਾਜਨੀਤਿਕ ਲੋਕਾਂ ਦੀ ਸਾਖ ਦਾਤ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਟੈਕ ਸਿੰਘ ਜਿੰਦਾ ਸਿੰਘ ਦੇ ਇਲਾਵਾ ਜੇ ਅਗਰ ਅਵੀ ਕਰਨ ਦਾ ਵੀ ਲੱਲੋ ਕਾਲੀ ਤਲਵਾਰੇ ਦਾ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪਿਓ ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਂ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਗਲਨ ਤੀਜੇ ਦਾ ਵੀ ਨਾਂ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਕੇ ਮੇਰਾ ਮੁਕਾਬਲਾ ਦੋਨਾਂ ਚ ਕਿੰਨਿਆ ਜਾ ਰਿਹਾ ਨਾ ਜੀ ਕਾਂਗਰਸ ਤੇ ਆਮ ਆਦੀ ਪਾਰ ਤੇ ਜੋਰ ਤੇ ਉਹਨੇ ਵੀ ਬਥੇਰਾ ਲਾਇਆ ਹਰ ਨਵਾ ਤੇ ਥੋੜੀ ਕੋਈ ਖਨੂੰਦਾ ਜਿੱਤਣ ਵਾਂ ਤੇ ਸਾਰੇ ਖਨੂੰਦੇ ਨੇ ਲੱਡੂਆ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਦਸ਼ਾਹ ਤੇ ਇਹ ਲੱਗਦਾ ਕਬਜ਼ਾ ਚੱਲਿਆ ਆ ਕਬਜ਼ਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜ਼ੇ ਕੋਈ ਕਬਜ਼ਾ ਨਹੀਂ ਲੈਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬੜੇ ਬੜੇ ਵੱਡੇ ਕਬਜ਼ੇ ਬਾਈਚ ਵੀ ਤੋੜੇ ਐਸ ਬਿਜਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਦਾਂ ਨਾ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਾਂ ਉਹ ਜਿੱਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾਂ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਕਾਲਪੁਰਖ ਨੂੰ ਪਤਾ ਜਾਂਦਰ ਮਸ਼ੀਨਾਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਬੰਦਾ ਜੀ ਪ੍ਰਬੰਧ ਕਿਦਾਂ ਦੇ ਕੀਤੇ ਉਹ ਇਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਚਿਹਰੇ ਤੇ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਦੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜ ਨਹੀਂ ਕੋ ਆਉਣਾ ਵੀ ਨਹੀਂ ਗਿਆ ਫਿਰ ਰਿੰਦਾਵਾ ਸਾਹਿਬ ਰਿੰਦਾਵਾ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਦੋਂ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਜੀ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਹੈ ਜਦੋਂ ਜੱਟ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪਰਮਾਤਮਾ ਘਰਾਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਹੈ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਹੈ ਠੀਕ ਹੈ ਜੀ ਅੱਛਾ ਸਿਕਿਉਰਿਟੀ ਅਰੇਂਜਮੈਂਟਸ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਕੀਤੇ ਗਏ ਨੇ ਜੋ ਕਿ ਨੋਰਮਸ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਉਸ ਦੇ ਮੁਤਾਬਿਕ ਹੀ ਕੀਤਾ ਗਿਆ ਹੈ ਅਸੀਂ ਬਾਹਰ 200 ਮੀਟਰ ਦੂਰ ਤੋਂ ਹੀ ਨਾਕੇ ਬੰਦੇ ਸ਼ੁਰੂ ਕਰਤੀ ਹੈ ਜਿਹੜੇ ਵੀ ਵਹੀਕਲਸ ਆ ਰਹੇ ਹਨ ਉਹਨਾਂ ਨੂੰ ਰਿਕੁਐਸਟ ਕਰਕੇ ਪਾਰਕਿੰਗ ਦੇ ਵੱਲ ਭੇਜਿਆ ਜਾ ਰਿਹਾ ਹੈ ਜੋ ਅਫੀਸ਼ੀਅਲ ਵਹੀਕਲਸ ਹੈ ਉਹਦੀ ਵੱਖਰੀ ਪਾਰਕਿੰਗ ਹੈ ਜਿਹੜੇ ਕਾਊਂਟਿੰਗ ਏਜੰਟਸ ਹੈ ਜਾਂ ਪਾਰਟੀਆਂ ਦੇ ਨਾਮਨੇ ਨੋਮਿਨੇਟਡ ਪਰਸਨਸ ਹੈ ਉਹਨਾਂ ਦੀ ਵੱਖਰੀ ਪਾਰਕਿੰਗ ਕੀਤੀ ਗਈ ਹੈ ਜਿਹੜਾ ਮੇਨ ਗੇਟ ਹੈ ਇੱਥੇ ਐਸਪੀ ਮੈਡਮ ਆਪ ਪ੍ਰੈਜ਼ੈਂਟ ਹੈਗੇ ਉਹ ਵੀ ਚੈਕਿੰਗ ਕਰ ਰਹੇ ਹਨ ਕਿ ਉਥੋਂ ਪ੍ਰੈਸਿੰਗ ਹੋ ਕੇ ਹੀ ਬੰਦੇ ਅੰਦਰ ਆ ਰਹੇ ਹੈ ਇਸੇ ਤਰ੍ਹਾਂ ਮੀਡੀਆ ਦਾ ਸੈਂਟਰ ਜਿਹੜਾ ਉੱਥੇ ਵੀ ਅਸੀਂ ਡਿਊਟੀ ਆਫ ਪੋਸਟ ਲਾਈਵ ਹੈ ਮੋਬਾਈਲ ਫੋਨਸ اندر ਨਹੀਂ ਲੈ ਜਾਣਾ ਅਲਾਉਡ ਹੈ ਤੋਂ ਅਡੀਂਕਾ ਸਹੀ ਹੋਊਗੀ ਕਿ ਜਿਹੜੇ ਵੀ ਆ ਰਹੇ ਹੋ ਆਪਣੀ ਜੰਡੀਆਂ ਦੇ ਵਿੱਚ ਹੀ ਰੱਖੋ ਆਦਰਵਾਇਸ ਫਿਰ ਇੱਥੇ ਜਿਹੜੇ ਫਾਈਨਲ ਪੁਆਇੰਟ ਐਫਰਸ ਥਿੰਗ ਦਾ ਉੱਤੇ ਫਿਰ ਉਹਨਾਂ ਨੂੰ ਡਿਪੋਜ਼ਿਟ ਕਰਨਾ ਪਏਗਾ ਸਰ ਜਦੋਂ ਕਾਊਂਟਿੰਗ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਵੀ ਕੁਝ ਖਾਸ ਹੋਣਗੇ ਕਿਉਂਕਿ ਹਾਂਜੀ ਕਾਊਂਟਿੰਗ ਦਾ ਬੇਸਿਕਲੀ ਜਿਹੜੇ ਕਾਊਂਟਿੰਗ ਪ੍ਰੋਸੈਸ ਜਦੋਂ ਕੰਪਲੀਟ ਹੋਊਗਾ ਰਿਜ਼ਲਟ ਡਿਕਲੇਅਰ ਹੋਗਾ ਤੋਂ ਜਿਹੜੇ ਵੀ ਕੈਂਡੀਡੇਟਸ ਹੈ ਉਹਨਾਂ ਦੇ ਨਾਲ ਅਸੀਂ ਵਿਕਟਰੀ ਪ੍ਰੋਸੀਸ਼ਨ ਜੇਕਰ ਉਹ ਕਢਣਾ ਚਾਹੁੰਦੇ ਹਨ ਤਾਂ ਉਹ ਦਿੱਲੀ ਵੀ ਅਰੇਂਜਮੈਂਟਸ ਕਿਤੇ ਹੋਏ ਹਨ ਰਿਜ਼ਰਵਸ ਬਣਾ ਕੇ ਰੱਖੀ ਗਈ ਹਨ ਤੋਂ ਰਿਜ਼ਰਵਸ ਹਰੇ ਕੇ ਜਿਹੜੀ ਪਾਰਟੀ ਦੇ ਨੋਮੀਨੇਟਿਡ ਪਰਸਨਸ ਹੈ ਉਹਨਾਂ ਦੇ ਨਾਲ ਲਗਾਈ ਗਈ ਹੈ ਤਾਂ ਕਿ ਪੀਸਫੁਲੀ ਤੋਂ ਮੂਵ ਕਰ ਸਕਣ ਔਰ ਕਿਤੇ ਕੋਈ ਕਲੈਸ਼ ਜਾਂ ਕੋਈ ਹੋਰ ਤਰ੍ਹਾਂ ਦੀ ਗਤੀਵਿਧੀ ਨਾ ਹੋਵੇ ਥੈਂਕ ਯੂ ਜੀ